ਤੁਹਾਨੂੰ ਦਿਖਾਉਣੇ ਤੋਰਾ। ਲਓ ਜੀ, ਮੋੜ ਦੇ। ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਕੁਆਲਿਟੀ ਦੀਆਂ ਤਿੰਨ ਕੱਟੀਆਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਂ ਰਫੀ ਸਿੰਘ ਜੀ, ਪਿੰਡ ਸੈਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਆ। ਪਹਿਲੀ ਕੱਟੀ ਦੀ ਵੀਰੇ ਜਾਣਕਾਰੀ। ਕਿੰਨੇ ਟਾਈਮ?
ਇਹ ਹੈ ਜੀ 17 ਮਹੀਨਿਆਂ ਦੀ ਕੱਟੀ ਹੈ, 16 17 ਮਹੀਨਿਆਂ ਦੀ।
17 ਮਹੀਨਿਆਂ ਦੀ।
ਹਾਂ, ਪੂਰੀ ਚੰਗੀ ਕੱਟੀ ਹੈ, ਸਿੰਗ ਸੁੰਗ ਗੋਲ ਲੱਗਿਆ ਵੇ ਕਰਮਾਂ ਦੀ।
ਠੀਕ ਆ, ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ। ਮਾੜਾ ਥਣ ਦਿਖਾ ਦਿਓ।
ਥਣ ਥੁਣ ਵੀ ਵਧੀਆ, ਕੱਲੇ ਕੱਲੇ ਪਏ।
ਲਓ ਜੀ, ਚਾਰ ਥਣ ਬਹੁਤ ਸੋਹਣਾ ਥਣ ਲੱਗਿਆ ਕਰਮਾਂ ਵਾਲੇ ਨੂੰ। ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ ਭਰਾ। ਤੋਰ ਦੋ। ਲਓ ਜੀ, ਸਿੰਗੀ ਸੁੰਗੀ ਮੋੜਨ ਲੱਗੀ ਕਰਮਾਂ ਵਾਲੀ। ਠੀਕ ਨੀ, ਚੰਗੀ ਵਜਨ ਚ ਆ। ਲਓ ਜੀ, ਲੈ ਚਲੋ ਭਰਾ। ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਤੋਰਾ। ਲਓ ਜੀ, ਮੋੜ ਦੇ। ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ। ਲਓ ਜੀ, ਹਾਂਜੀ ਵੀ ਰੇਟ ਇਹਦਾ ਜਾਇਜ਼ ਆ?
ਇਹਦਾ ਰੇਟ, ਇਹਦਾ 27,000 ਹੈ ਜੀ ਰੇਟ।
ਹਾਂਜੀ, ਕਿੰਨੇ ਦੇ ਦਾਂਗੇ ਆਪਾਂ?
ਬਸ ਮਾਨ ਤਾਨ ਕਰ ਦਾਂਗੇ ਮਾੜਾ ਮੋਟਾ।
ਠੀਕ ਆ। ਲਓ ਭਰਾ, ਫੇਸ ਬਿਊਟੀ ਤੁਹਾਨੂੰ ਫਿਰ ਸਕਦੇ, ਸਿੰਗੀ ਮੋੜਨ ਲੱਗੀ ਕਰਮਾਂ। ਠੀਕ ਹੈ ਜੀ, 27,000 ਬਾਈ ਨੇ ਰੇਟ ਮੰਗਿਆ ਭਰਾ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੀ ਦੱਸੋ ਜਾਣਕਾਰੀ।
ਇਹ ਹੈ ਜੀ, ਇਹ ਵੀ ਉਮਰ ਦੀਆਂ ਇੱਕ ਵਰਗੀਆਂ ਇਹ ਦੋਨੇ, 16 17 ਮਹੀਨਿਆਂ ਦੀ ਇਹ ਹੈ ਕੱਟੀ।
ਠੀਕ ਆ, ਠੀਕ ਆ। ਥਣ ਦਿਖਾ ਦਿਓ ਵੀਰੇ।
ਇਹ ਕੱਟੀ ਵਾਲੀ ਚੰਗੀ ਹੈ ਵੀ ਸਾਲ ਤੱਕ
ਅੱਛਾ, ਥਣ ਤੁਹਾਨੂੰ ਬਹੁਤ ਸੋਹਣਾ ਕਰਮਾਂ ਵਾਲੇ ਨੂੰ। ਲਓ ਜੀ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਚੈੱਕ ਕਰ ਸਕਦੇ ਭਰਾ ਚੰਗੀ ਤਰ੍ਹਾਂ। ਠੀਕ ਹੈ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਲਓ ਜੀ, ਸਿੰਗੀ ਸੁੰਗੀ ਬਹੁਤ ਆ। ਤੋਰ ਦੋ ਭਰਾ ਇਹਨੂੰ ਵੀ। ਲਓ ਜੀ, ਕੱਦ ਵੱਡ ਸੁੱਖ ਨਾਲ ਸੋਹਣਾ ਕੱਟੀ ਦਾ। ਠੀਕ ਹੈ ਜੀ, ਪਿੱਠ ਪੁੜਾ। ਲਓ ਜੀ, ਤੋਰਾ ਚੈੱਕ ਕਰ ਸਕਦੇ ਭਰਾ।
ਮਗਰ ਹੀ ਆ ਜਾ ਮਗਰ।
ਲਓ ਜੀ, ਲਿਓ ਭਰਾ, ਮੋੜ ਦਿਓ।
ਲੰਮੀ ਲੰਮੀ ਬਹੁਤ ਹੈ ਕੱਟੀ ਦੇ।
ਠੀਕ ਹੈ ਜੀ। ਲਓ ਜੀ, ਫੇਸ ਚੈੱਕ ਕਰ ਲਓ।
ਜੈਡ ਬਲੈਕ ਹੈ, ਪੂਛ ਤੱਕ ਕਾਲੀ ਹੈ।
ਠੀਕ ਹੈ ਜੀ, ਬੰਦ ਹੋ। ਹਾਂਜੀ ਵੀਰ, ਰੇਟ ਇਹਦਾ?
ਇਹਦਾ ਰੇਟ 25,000 ਹੈ ਜੀ।
ਇਹਦਾ 25,000।
ਹਾਂ।
ਠੀਕ ਹੈ ਜੀ। ਲੋ ਭਰਾ, ਝੋਟੀ ਸੋਹਣੀ ਹੈ, ਕੱਟੀ ਪਤਲੇ ਪਿੰਡੇ ਚ ਆ, ਠੀਕ ਹੈ ਜੀ। ਹਾਂਜੀ ਬਈ, 3 ਨੰਬਰ ਦਾ ਦੱਸੋ ਜੀ ਜਾਣਕਾਰੀ।
ਦੇਖ, ਇਹ ਹੈ ਜੀ 10-11 ਮਹੀਨਿਆਂ ਦੀ ਕੱਟੀ ਹੈ।
10-11 ਮਹੀਨੇ ਦੀ।
ਹਾਂ, ਜੈਡ ਬਲੈਕ ਹੈ, ਪੂਛ ਤੋਂ ਕਾਲੀ ਹੈ ਸਾਰੀ ਇਹ।
ਲਓ ਜੀ, ਥਣ ਠੀਕ ਹੈ, ਮਾੜੇ ਥਣ ਦਿਖਾ ਦਿਓ ਚੰਗੀ ਤਰ੍ਹਾਂ। ਜੈਡ ਬਲੈਕ ਪੂਸ ਆ, ਥੋੜਾ ਜਿਹਾ ਡਰ ਜਾਂਦੀਆਂ। ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਵਾ ਕਰਮਾਂ ਵਾਲੀ, ਜੈਡ ਬਲੈਕ ਪੂਸ ਤੇ ਸਿੰਗੀ ਸੁੰਗੀ ਦੇਖ ਸਕਦੇ ਹੋ ਭਰਾ। ਟੀਕੇ ਟੂਕੇ ਦਾ ਪਤਾ ਭਰਾ ਯਾਰ?
ਟੀਕੇ ਦਾ ਪਤਾ ਨਹੀਂ, ਦੱਸਦੇ ਬਹੁਤ ਕੁਛ ਹੈ, ਪਰ ਆਪਾਂ ਦੱਸਦੇ ਨਹੀਂਗਾ।
ਠੀਕ ਆ,
ਭਾਈ ਮਾਲ ਦੇਖ ਕੇ ਲੈ ਜਾਓ ਆਪਣੀ ਤਸੱਲੀ ਕਰਕੇ।
ਠੀਕ ਆ। ਲਓ ਭਰਾ, ਇਹ ਕਿੰਨੇ ਟਾਈਮ ਦੀ ਉਮਰ ਦੱਸਿਆ ਤੁਸੀਂ?
10-11 ਮਹੀਨਿਆਂ ਦੀ ਹੈ।
10-11 ਮਹੀਨੇ ਦੀ ਕੱਟੀ ਬਹੁਤ ਸੁਨੱਖੀ ਆ। ਤੇ ਰੇਟ ਭਰਾ ਖਿੱਚ ਕੇ ਜਾਇਜ਼ ਜਮੇ ਦਾ?
ਇਹ ਦੇ ਦਾਂਗੇ 15,000 ਦੀ।
15,000 ਰੁਪਇਆ ਰੇਟ ਆ ਭਰਾ। ਚੈੱਕ ਕਰ ਸਕਦੇ ਹੋ ਮੂੰਹ ਮਾਂ, ਸਿੰਗੀ ਸੁੰਗੀ ਕਰਮਾਂ ਵਾਲੀ ਮੋੜਨ ਲੱਗ ਗਈ। ਠੀਕ ਹੈ ਨਾ, ਰੇਟ ਬਾਈ ਦੀ ਬਿਲਕੁਲ ਜਾਇਜ਼ ਆ। ਠੀਕ ਹੈ ਜੀ, ਤਿੰਨਾਂ ਕੱਟੀਆਂ 'ਚੋਂ ਜਿਹੜੀ ਮਰਜ਼ੀ ਪਸੰਦ ਆਉਂਦੀ ਆ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਭਰਾ ਨਾਲ। ਠੀਕ ਹੈ ਜੀ, ਬਾਈ ਦਾ ਨੰਬਰ ਲਿਖਾਂਗੇ ਟਾਈਟਲ 'ਚ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। Okay, bye.